ਭਾਰਤ 'ਚ ਪਾਬੰਦੀਸ਼ੁਦਾ ਜਥੇਬੰਦੀ sikhs ਫਾਰ ਜਸਟਿਸ ਦੇ ਆਗੂ ਗੁਰਪਤਵੰਤ ਸਿੰਘ Pannu ਨੇ ਦਾਅਵਾ ਕੀਤਾ ਹੈ ਕਿ ਉਸਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਇੱਕ ਚਿੱਠੀ ਲਿਖੀ ਹੈ। ਇਹ ਚਿੱਠੀ ਤੀਹ ਜੁਲਾਈ ਨੂੰ ਭੇਜੀ ਗਈ ਸੀ। ਇਸ ਚਿੱਠੀ ਦੇ ਵਿੱਚ Pannu ਨੇ ਨਾ ਸਿਰਫ ਭਾਰਤ ਤੇ ਲਗਾਏ ਗਏ ਪੱਚੀ ਫੀਸਦ ਦੇ ਟੈਰਿਫ ਦਾ ਸਮਰਥਨ ਕੀਤਾ, ਸਗੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਰੁੱਧ ਵੀ ਤਿੱਖੀ ਭਾਸ਼ਾ ਦੀ ਵਰਤੋਂ ਕੀਤੀ ਹੈ। Pannu ਨੇ ਆਪਣਾ ਇੱਕ ਵੀਡੀਓ ਵੀ ਵਾਇਰਲ ਕੀਤਾ ਹੈ, ਜੋ ਕਿ ਵਾਈਟ ਹਾਊਸ ਦੇ ਬਾਹਰ ਖੜ੍ਹ ਕੇ ਬਣਾਇਆ ਗਿਆ ਹੈ। ਇਸ ਵੀਡੀਓ ਦੇ ਵਿੱਚ ਉਹ ਅਮਰੀਕਾ ਵਿੱਚ ਮੇਡ ਇਨ ਇੰਡੀਆ ਉਤਪਾਦਾਂ ਤੇ ਪਹਿਲਾਂ ਤੋਂ ਲਾਗੂ ਪੱਚੀ ਫੀਸਦ ਟੈਰਿਫ ਦਾ ਸਮਰਥਨ ਕਰ ਰਿਹਾ ਹੈ ਤੇ ਨਾਲ ਹੀ ਪੰਜ ਸੌ ਫੀਸਦ ਟੈਰਿਫ ਲਗਾਉਣ ਦੀ ਵੀ ਮੰਗ ਕਰ ਰਿਹਾ ਹੈ। Pannu ਨੇ ਆਪਣੇ ਪੱਤਰ ਵਿੱਚ ਟਰੰਪ ਦੀ ਅਮਰੀਕਾ ਫਸਟ ਨੀਤੀ ਦਾ ਸਮਰਥਨ ਕਰਦਿਆਂ ਦਾਅਵਾ ਕੀਤਾ ਕਿ ਭਾਰਤੀ ਕੰਪਨੀਆਂ ਅਮਰੀਕਾ ਦੀ ਟੈਕਨੋਲੋਜੀ, ਡਾਟਾ ਅਤੇ ਨੌਕਰੀਆਂ 'ਚ ਘੁਸਪੈਠ ਕਰ ਰਹੀਆਂ ਨੇ। ਉਸਨੇ ਇਲਜ਼ਾਮ ਲਾਇਆ ਕਿ ਮੋਦੀ ਸਰਕਾਰ ਹਿੰਦੂਤਵ ਵਿਚਾਰਧਾਰਾ ਨੂੰ ਗਲੋਬਲ ਪੱਧਰ ਤੇ ਫੈਲਾਉਣ ਦੇ ਲਈ ਅਮਰੀਕਾ ਕੰਪਨੀਆਂ ਦੇ ਵਿੱਚ ਆਪਣੀ ਭਾਰਤੀ ਆਊਟਸੋਰਸਿੰਗ ਏਜੰਸੀਆਂ ਦੀ ਵਰਤੋਂ ਕਰ ਰਹੀ ਹੈ। Pannu ਨੇ ਟਰੰਪ ਨੂੰ ਭਾਰਤ ਤੋਂ ਅਮਰੀਕੀ ਨੌਕਰੀਆਂ ਵਾਪਸ ਲਿਆਉਣ ਅਤੇ ਭਾਰਤ ਨੂੰ ਟੈਕਨੋਲੋਜੀ ਖੇਤਰ ਤੋਂ ਬਾਹਰ ਕਰਨ ਦੀ ਗੱਲ ਵੀ ਕੀਤੀ। ਗੁਰਪਤਵੰਤ Pannu ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਨੂੰ ਚਿੱਠੀ ਦੇ ਵਿੱਚ ਮੋਦੀ ਸਰਕਾਰ ਤੇ ਪੰਜ ਸੌ ਫੀਸਦ ਟੈਰਿਫ ਲਗਾਉਣ ਦੀ ਮੰਗ, ਭਾਰਤ ਨੂੰ ਟੈਕਨੋਲੋਜੀ ਖੇਤਰ ਤੋਂ ਬਾਹਰ ਕਰਨ ਦੀ ਵੀ ਅਪੀਲ ਕੀਤੀ ਗਈ। ਇਸ ਪੱਤਰ ਦੇ ਵਿੱਚ ਉਸਨੇ P M Modi ਅਤੇ ਭਾਰਤ ਸਰਕਾਰ ਤੇ ਗੰਭੀਰ ਇਲਜ਼ਾਮ ਲਗਾਏ। ਉਸਨੇ ਦਾਅਵਾ ਕੀਤਾ ਕਿ ਮੋਦੀ ਸਰਕਾਰ ਸਸਤੇ ਮੇਡ ਇਨ ਇੰਡੀਆ ਉਤਪਾਦਾਂ ਰਾਹੀਂ ਅਮਰੀਕੀ ਮਾਰਕੀਟਾਂ ਨੂੰ ਭਰ ਰਹੀ ਹੈ, ਜਿਸ ਕਾਰਨ ਅਮਰੀਕਾ ਦੀਆਂ ਨੌਕਰੀਆਂ ਖਤਮ ਹੋ ਰਹੀਆਂ ਨੇ। Pannu ਨੇ ਦਾਅਵਾ ਕੀਤਾ ਕਿ ਇਹ ਭਾਰਤੀ ਕੰਪਨੀਆਂ ਅਮਰੀਕੀ ਡਾਟਾ ਚੋਰੀ ਕਰ ਰਹੀਆਂ ਨੇ ਅਤੇ ਇਸ ਡਾਟੇ ਦਾ ਵਰਤੋਂ ਸਿੱਖ ਕਾਰਕੁਨਾਂ ਦੀ ਨਿਗਰਾਨੀ ਕਰਨ ਅਤੇ ਉਹਨਾਂ ਨੂੰ ਨਿਸ਼ਾਨਾ ਬਣਾਉਣ ਲਈ ਕਰ ਰਹੀਆਂ ਨੇ। ਗੁਰਪਤਵੰਤ Pannu ਨੇ ਡੋਨਾਲਡ ਟਰੰਪ ਨੂੰ ਸੁਝਾਅ ਦਿੱਤਾ ਕਿ ਮੋਦੀ ਸਰਕਾਰ ਤੇ ਪੰਜ ਸੌ ਫੀਸਦ ਟੈਰਿਫ ਲਗਾਇਆ ਜਾਵੇ, ਜਿਵੇਂ ਕਿ ਸੀਨੇਟਰ ਲਿੰਡਸੀ ਗ੍ਰਾਹਮ ਦੇ ਪ੍ਰਸਤਾਵ ਦੇ ਵਿੱਚ ਕਿਹਾ ਗਿਆ ਹੈ, ਤਾਂ ਕਿ ਭਾਰਤ ਦੀ ਅਗਰੈਸਿਵ ਨੀਤੀ ਅਤੇ ਦਬਾਅ ਵਾਲੀਆਂ ਨੀਤੀਆਂ ਦੀ ਕੀਮਤ ਚੁਕਾਈ ਜਾ ਸਕੇ। ਭਾਰਤ 'ਚ ਪਾਬੰਦੀਸ਼ੁਦਾ ਜਥੇਬੰਦੀ sikhs ਫਾਰ ਜਸਟਿਸ ਦੇ ਆਗੂ ਗੁਰਪਤਵੰਤ ਸਿੰਘ Pannu ਨੇ ਦਾਅਵਾ ਕੀਤਾ ਹੈ ਕਿ ਉਸਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਇੱਕ ਚਿੱਠੀ ਲਿਖੀ ਹੈ। ਇਹ ਚਿੱਠੀ ਤੀਹ ਜੁਲਾਈ ਨੂੰ ਭੇਜੀ ਗਈ ਸੀ। ਇਸ ਚਿੱਠੀ ਦੇ ਵਿੱਚ Pannu ਨੇ ਨਾ ਸਿਰਫ ਭਾਰਤ ਤੇ ਲਗਾਏ ਗਏ ਪੱਚੀ ਫੀਸਦ ਦੇ ਟੈਰਿਫ ਦਾ ਸਮਰਥਨ ਕੀਤਾ, ਸਗੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਰੁੱਧ ਵੀ ਤਿੱਖੀ ਭਾਸ਼ਾ ਦੀ ਵਰਤੋਂ ਕੀਤੀ ਹੈ। Pannu ਨੇ ਆਪਣਾ ਇੱਕ ਵੀਡੀਓ ਵੀ ਵਾਇਰਲ ਕੀਤਾ ਹੈ, ਜੋ ਕਿ ਵਾਈਟ ਹਾਊਸ ਦੇ ਬਾਹਰ ਖੜ੍ਹ ਕੇ ਬਣਾਇਆ ਗਿਆ ਹੈ। ਇਸ ਵੀਡੀਓ ਦੇ ਵਿੱਚ ਉਹ ਅਮਰੀਕਾ ਵਿੱਚ ਮੇਡ ਇਨ ਇੰਡੀਆ ਉਤਪਾਦਾਂ ਤੇ ਪਹਿਲਾਂ ਤੋਂ ਲਾਗੂ ਪੱਚੀ ਫੀਸਦ ਟੈਰਿਫ ਦਾ ਸਮਰਥਨ ਕਰ ਰਿਹਾ ਹੈ ਤੇ ਨਾਲ ਹੀ ਪੰਜ ਸੌ ਫੀਸਦ ਟੈਰਿਫ ਲਗਾਉਣ ਦੀ ਵੀ ਮੰਗ ਕਰ ਰਿਹਾ ਹੈ। Pannu ਨੇ ਆਪਣੇ ਪੱਤਰ ਵਿੱਚ ਟਰੰਪ ਦੀ ਅਮਰੀਕਾ ਫਸਟ ਨੀਤੀ ਦਾ ਸਮਰਥਨ ਕਰਦਿਆਂ ਦਾਅਵਾ ਕੀਤਾ ਕਿ ਭਾਰਤੀ ਕੰਪਨੀਆਂ ਅਮਰੀਕਾ ਦੀ ਟੈਕਨੋਲੋਜੀ, ਡਾਟਾ ਅਤੇ ਨੌਕਰੀਆਂ 'ਚ ਘੁਸਪੈਠ ਕਰ ਰਹੀਆਂ ਨੇ। ਉਸਨੇ ਇਲਜ਼ਾਮ ਲਾਇਆ ਕਿ ਮੋਦੀ ਸਰਕਾਰ ਹਿੰਦੂਤਵ ਵਿਚਾਰਧਾਰਾ ਨੂੰ ਗਲੋਬਲ ਪੱਧਰ ਤੇ ਫੈਲਾਉਣ ਦੇ ਲਈ ਅਮਰੀਕਾ ਕੰਪਨੀਆਂ ਦੇ ਵਿੱਚ ਆਪਣੀ ਭਾਰਤੀ ਆਊਟਸੋਰਸਿੰਗ ਏਜੰਸੀਆਂ ਦੀ ਵਰਤੋਂ ਕਰ ਰਹੀ ਹੈ। Pannu ਨੇ ਟਰੰਪ ਨੂੰ ਭਾਰਤ ਤੋਂ ਅਮਰੀਕੀ ਨੌਕਰੀਆਂ ਵਾਪਸ ਲਿਆਉਣ ਅਤੇ ਭਾਰਤ ਨੂੰ ਟੈਕਨੋਲੋਜੀ ਖੇਤਰ ਤੋਂ ਬਾਹਰ ਕਰਨ ਦੀ ਗੱਲ ਵੀ ਕੀਤੀ। ਗੁਰਪਤਵੰਤ Pannu ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਨੂੰ ਚਿੱਠੀ ਦੇ ਵਿੱਚ ਮੋਦੀ ਸਰਕਾਰ ਤੇ ਪੰਜ ਸੌ ਫੀਸਦ ਟੈਰਿਫ ਲਗਾਉਣ ਦੀ ਮੰਗ, ਭਾਰਤ ਨੂੰ ਟੈਕਨੋਲੋਜੀ ਖੇਤਰ ਤੋਂ ਬਾਹਰ ਕਰਨ ਦੀ ਵੀ ਅਪੀਲ ਕੀਤੀ ਗਈ।
ਇਸ ਪੱਤਰ ਦੇ ਵਿੱਚ ਉਸਨੇ ਪੀਐਮ ਮੋਦੀ ਅਤੇ ਭਾਰਤ ਸਰਕਾਰ ਤੇ ਗੰਭੀਰ ਇਲਜ਼ਾਮ ਲਗਾਏ। ਉਸਨੇ ਦਾਅਵਾ ਕੀਤਾ ਕਿ ਮੋਦੀ ਸਰਕਾਰ ਸਸਤੇ ਮੇਡ ਇਨ ਇੰਡੀਆ ਉਤਪਾਦਾਂ ਰਾਹੀਂ ਅਮਰੀਕੀ ਮਾਰਕੀਟਾਂ ਨੂੰ ਭਰ ਰਹੀ ਹੈ, ਜਿਸ ਕਾਰਨ ਅਮਰੀਕਾ ਦੀਆਂ ਨੌਕਰੀਆਂ ਖਤਮ ਹੋ ਰਹੀਆਂ ਨੇ। Pannu ਨੇ ਦਾਅਵਾ ਕੀਤਾ ਕਿ ਇਹ ਭਾਰਤੀ ਕੰਪਨੀਆਂ ਅਮਰੀਕੀ ਡਾਟਾ ਚੋਰੀ ਕਰ ਰਹੀਆਂ ਨੇ ਅਤੇ ਇਸ ਡਾਟੇ ਦਾ ਵਰਤੋਂ ਸਿੱਖ ਕਾਰਕੁਨਾਂ ਦੀ ਨਿਗਰਾਨੀ ਕਰਨ ਅਤੇ ਉਹਨਾਂ ਨੂੰ ਨਿਸ਼ਾਨਾ ਬਣਾਉਣ ਲਈ ਕਰ ਰਹੀਆਂ ਨੇ। ਗੁਰਪਤਵੰਤ Pannu ਨੇ ਡੋਨਾਲਡ ਟਰੰਪ ਨੂੰ ਸੁਝਾਅ ਦਿੱਤਾ ਕਿ ਮੋਦੀ ਸਰਕਾਰ ਤੇ ਪੰਜ ਸੌ ਫੀਸਦ ਟੈਰਿਫ ਲਗਾਇਆ ਜਾਵੇ, ਜਿਵੇਂ ਕਿ ਸੀਨੇਟਰ ਲਿੰਡਸੀ ਗ੍ਰਾਹਮ ਦੇ ਪ੍ਰਸਤਾਵ ਦੇ ਵਿੱਚ ਕਿਹਾ ਗਿਆ ਹੈ, ਤਾਂ ਕਿ ਭਾਰਤ ਦੀ ਅਗਰੈਸਿਵ ਨੀਤੀ ਅਤੇ ਦਬਾਅ ਵਾਲੀਆਂ ਨੀਤੀਆਂ ਦੀ ਕੀਮਤ ਚੁਕਾਈ ਜਾ ਸਕੇ।